ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਹ ਇੱਕ ਖਬਰ ਦੇਖੋ, ਇਹ ਮੇਰੇ ਫਿਰੋਜ਼ਪੁਰ ਜ਼ਿਲ੍ਹੇ ਦੀ ਖਬਰ ਹੈ। ਆਪਣਾ ਕਿਸਾਨ ਹੈ, ਲਗਾਤਾਰ ਕਈ ਸਾਲਾਂ ਤੋਂ ਹੈਪੀ ਸੀਡਰ ਦੇ ਨਾਲ ਕਣਕ ਬੀਜ ਰਹੇ ਹੈ, ਕਦੇ ਕੋਈ ਦਿੱਕਤ ਨਹੀਂ ਆਈ, ਪਰੰਤੂ ਇਸ ਸਾਲ ਹਰੇ ਟਿੱਡੇ ਨੇ, ਹਰੇ ਘੋੜੇ ਨੇ, ਜਿਹਦੀ ਕਿ ਫੋਟੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਸ ਪ੍ਰਜਾਤੀ ਦੇ ਟਿੱਡਿਆਂ ਨੇ ਜਾਂ ਇਹਨਾਂ ਟਿੱਡਿਆਂ ਨੇ ਨੁਕਸਾਨ ਕਰਤਾ ਤੇ ਕੁਝ ਕਿੱਲੇ ਕਿਸਾਨ ਵਾਹੁਣ ਲਈ ਮਜਬੂਰ ਹੋ ਗਿਆ ਤੇ ਕੁਝ ਕਿੱਲਿਆਂ ਦੇ ਵਿੱਚ ਉਹਨੇ ਕੰਟਰੋਲ ਕਰ ਲਿਆ। ਤਾਂ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan subscribe ਕਰ ਸਕਦੇ ਹੋ, ਫੇਸਬੁੱਕ ਪੇਜ ਮੇਰਾ ਆਪਣਾ ਮੇਰਾ ਕਿਸਾਨ ਫੋਲੋ ਕਰ ਸਕਦੇ ਹੋ, ਇੰਸਟਾਗ੍ਰਾਮ ਪੇਜ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਇਹ ਇੱਕ tidda ਹੈ ਜਿਹਨੂੰ ਅਸੀਂ ਹਰਾ tidda ਕਹਿੰਦੇ ਹਾਂ, ਮਾਝੇ ਵਾਲੇ ਨੂੰ tid ਕਹਿੰਦੇ ਆ। ਇਹਨੂੰ ਮਾਰਨ ਦੀ ਲੋਕ ਬਹੁਤ ਕੋਸ਼ਿਸ਼ ਕਰਦੇ, ਪਰੰਤੂ ਇਹ ਮਰਦਾ ਨਹੀਂ। ਕਈ ਵੀਰ ਇਸ ਸਮੇਂ ਮੈਨੂੰ ਪਤਾ ਹੈ ਕਿ ਮੇਰੇ ਇਸੇ ਕੇਸ ਦੇ ਵਿੱਚ ਕਲੋਰੋਸ ਦੀ ਸਪਰੇਅ ਕਰਵਾ ਦਿੱਤੀ, ਨਹੀਂ ਮਰਿਆ, ਬਲਕਿ ਨੁਕਸਾਨ ਵੱਧ ਗਿਆ। ਕਲੋਰੋ ਕੰਮ ਨਹੀਂ ਕਰ ਰਹੀ ਇਸ ਦੇ ਉੱਪਰ। ਤੇ ਇਹ ਇੱਕ tidda ਹੈ ਜਿਹੜਾ ਕਿ ਸਭ ਕੁਝ ਖਾ ਸਕਦਾ ਹੈ। ਇਹ ਮਾਈਗ੍ਰੇਟਰੀ ਲੋਕਸਟ ਹੁੰਦੀ ਹੈ, ਇੱਕ ਜਗ੍ਹਾ ਦੂਜੇ ਜਗ੍ਹਾ ਉੱਡ ਕੇ ਚਲੀ ਜਾਂਦੀ ਹੈ। ਜੇ ਤੁਸੀਂ ਸਪਰੇਅ ਵੀ ਕਰਦੇ ਹੋ, ਸਪਰੇਅ ਦੇ ਅੱਗੇ ਅੱਗੇ ਉੱਡ ਕੇ ਭੱਜੇਗਾ, ਸਪਰੇਅ ਨਹੀਂ ਇਹ ਤੇ ਪਵੇਗੀ, ਜਿੰਨੀ ਕੁ ਪੈ ਗਈ ਓਨਾ ਕੁ ਮਰ ਸਕਦਾ ਹੈ, ਅੱਗੇ ਉੱਡ ਕੇ ਭੱਜੇਗਾ। ਤਾਂ ਇਹ ਜਿਹੜਾ ਹੈਗਾ, ਇਹ ਇੱਕ ਖੇਤ ਚੋਂ ਦੂਜੇ ਖੇਤ ਚਲਾ ਜਾਂਦਾ, ਗੰਨੇ ਤੇ ਨੁਕਸਾਨਕਾਰੀ ਕਰ ਚੁੱਕਾ ਹੈ, ਮਟਰਾਂ ਤੇ ਨੁਕਸਾਨਕਾਰੀ ਕਰ ਚੁੱਕਾ ਹੈ, ਕੁਝ ਬਰਸੀਮ ਤੇ ਕਰ ਸਕਦਾ ਹੈ। ਪੂਰੇ ਪੰਜਾਬ 'ਚ ਇਹਦਾ ਹਮਲਾ ਨਹੀਂ ਹੋਇਆ, ਕੁਝ ਜਗ੍ਹਾ ਤੇ ਹਮਲਾ ਹੋਇਆ। ਮੈਂ ਸਿਰਫ ਇੰਨੀ ਕਹਿਣਾ ਕਿ ਜੇ ਕਿਸੇ ਖੇਤ 'ਚ ਦਿੱਕਤ ਹੈਗੀ ਤਾਂ ਦੇਖੋ, ਜੇ ਹੈ ਤਾਂ ਉਸ ਸਮੇਂ ਆਪਾਂ ਨੂੰ ਕੰਟਰੋਲ ਕਰਨਾ ਪਵੇਗਾ। ਸਭ ਤੋਂ ਵੱਡੀ ਖਾਸੀਅਤ ਇਹ ਹੈਗੀ ਹੈ ਕਿ ਇਹਦੇ ਵਾਸਤੇ ਜੋ ਬੈਸਟ ਤਾਪਮਾਨ ਹੁੰਦਾ ਹੈ, ਜਿਸ ਤਰੀਕੇ ਨਾਲ ਤੁਸੀਂ ਇਹ ਇੱਕ ਰਿਸਰਚ ਪੇਪਰ ਦੇਖ ਰਹੇ ਹੋ ਅਗਸਤ 2020 ਦਾ, Indian Journal of Agriculture Research ਦੇ ਵਿੱਚ, ਇਹ ਵੋਲੀਅਮ 54 ਇਸ਼ੂ 4 471 ਤੋਂ 476 ਪੇਜ ਹੈਗਾ, ਅਗਸਤ 2020 ਦਾ ਹੈ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਇਹ 25 ਤੋਂ 30 ਡਿਗਰੀ ਤਾਪਮਾਨ ਇਹਦੇ ਲਈ ਬੈਸਟ ਹੁੰਦਾ, 20 ਤੋਂ 30 ਡਿਗਰੀ ਤੱਕ ਤਾਪਮਾਨ ਇਹਦੇ ਲਈ ਬੈਸਟ ਹੁੰਦਾ। ਜਿਵੇਂ ਖੇਤ ਦੇ ਵਿੱਚ ਨਮੀ ਦੀ ਮਾਤਰਾ ਵੱਧਦੀ ਹੈ, ਇਹਦਾ ਹਮਲਾ ਜ਼ਿਆਦਾ ਹੁੰਦਾ, ਇਹਦੇ ਵਾਸਤੇ ਮੋਇਸਚਰ ਵੀ ਜ਼ਿਆਦਾ ਸਹੀ ਹੁੰਦੀ ਹੈ, ਠੀਕ ਹੈ। ਤੇ ਜਿਵੇਂ ਤਾਪਮਾਨ 20 ਤੋਂ ਥੱਲੇ ਜਾਣਾ ਸ਼ੁਰੂ ਹੋਏਗਾ, ਇਹਦਾ ਹਮਲਾ ਘਟਣਾ ਸ਼ੁਰੂ ਹੋ ਜਾਏਗਾ। ਮਤਲਬ ਕਿ ਤੁਹਾਡੀ ਗੁਲਾਬੀ ਸੁੰਡੀ ਤੋਂ ਪਹਿਲਾਂ ਇਹਦਾ ਹਮਲਾ ਆਪਣੇ ਆਪ ਰੁਕੇਗਾ ਠੰਡ ਪੈਣ ਦੇ ਨਾਲ। ਜਿਵੇਂ ਠੰਡ ਪਏਗੀ, ਇਹਦਾ ਹਮਲਾ ਉਸ ਹਿਸਾਬ ਦੇ ਨਾਲ ਘਟਣ ਦੀ ਸੰਭਾਵਨਾ ਅੱਗੇ ਦਿਖਾਈ ਦੇ ਰਹੀ ਹੈ। ਤੇ ਇਹਦਾ ਕੰਟਰੋਲ ਕਿਵੇਂ ਕਰਨਾ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹਾਂ ਕਿ ਇਹਦਾ ਕੰਟਰੋਲ ਦੇਖੋ, ਪਹਿਲੀ ਗੱਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਆਪਣੀ ਪੈਕੇਜ ਆਫ ਪ੍ਰੈਕਟਿਸ ਦੇ ਵਿੱਚ ਇਹਦਾ ਕੋਈ ਕੰਟਰੋਲ ਨਹੀਂ ਦਿੱਤਾ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਇਹਦਾ ਕਣਕ ਦੇ ਉੱਤੇ ਹਮਲਾ ਦੇਖਣ ਦੇ ਵਿੱਚ ਨਹੀਂ ਆਇਆ। ਪਰੰਤੂ ਆਪਾਂ ਨੂੰ ਇਹ ਪਤਾ ਹੈ ਕਿ ਇਹਦਾ ਹਮਲਾ ਹੁੰਦਾ ਹੈ ਤੇ ਇਹਦਾ ਕੰਟਰੋਲ ਕਿਵੇਂ ਕਰਨਾ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਝੋਨੇ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਕੀ ਕਹਿੰਦੀ ਹੈ? ਮੈਂ ਇਕੱਲਾ ਯੂਨੀਵਰਸਿਟੀ ਤੇ ਨਹੀਂ ਚੱਲ ਰਿਹਾ, ਆਪਾਂ ਖੇਤ ਦੇ ਵਿੱਚ ਰਿਜ਼ਲਟ ਲੈ ਚੁੱਕੇ ਹਾਂ, ਕਿਸਾਨ ਦੇ ਨਾਲ ਗੱਲ ਕਰ ਸਕਦੇ ਹੋ, ਕਿਸਾਨ ਦੇ ਖੇਤ ਦੇ ਵਿੱਚ ਸਪਰੇਅ ਕਰ ਚੁੱਕੇ ਹਾਂ। ਜਿਸ ਖੇਤ ਦੇ ਵਿੱਚ ਆਪਣਾ ਜਿਹੜੀ ਸਪਰੇਅ ਹੋ ਚੁੱਕੀ ਹੈ ਉਸ ਖੇਤ ਟਿੱਡੇ ਦੀ ਸੰਖਿਆ ਘਟ ਗਈ ਹੈ। ਜਿਸ ਖੇਤ 'ਚ ਸਪਰੇਅ ਨਹੀਂ ਹੋਈ, ਭਾਵੇਂ ਕਿ ਟਿੱਡੇ ਨੇ ਸਾਰੀ ਕਣਕ ਖਾ ਕੇ ਖਤਮ ਕਰ ਦਿੱਤੀ ਹੈ, ਲੇਕਿਨ ਉਸ ਖੇਤ ਦੇ ਟਿੱਡੇ ਹਜੇ ਉੱਡਦੇ ਹੋਏ ਦਿਖਾਈ ਦਿੰਦੇ ਹੈ। ਤਾਂ ਸਭ ਤੋਂ ਪਹਿਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕੀ ਕਹਿਣਾ ਹੈ? ਇਹ ਟਿੱਡੇ ਝੋਨੇ ਦੀ ਪਨੀਰੀ ਤੇ ਫਸਲ ਦੇ ਪੱਤੇ ਖਾ ਕੇ ਨੁਕਸਾਨ ਕਰਦੇ ਹਨ। ਹੁਣ ਕਣਕ ਦੇ ਵਿੱਚ ਆ ਜਾਊਗਾ, ਕਣਕ ਦੇ ਵਿੱਚ ਵੀ ਨੁਕਸਾਨ ਕਰਦਾ ਹੈ। ਇਹ ਤੁਸੀਂ ਜਿਹੜਾ ਹੈਗਾ ਅੰਤਰਰਾਸ਼ਟਰੀ ਝੋਨਾ ਖੋਜ ਕੇਂਦਰ ਤੋਂ ਤੁਹਾਨੂੰ ਦੇਖ ਰਹੇ ਹੋ ਕਿ ਉਹ ਕਹਿੰਦਾ ਕਿ ਇਹ ਇੱਕ ਇਹੋ ਜਿਹੀ ਪ੍ਰਜਾਤੀ ਹੈ, ਜ਼ਰੂਰੀ ਕਿ ਝੋਨਾ ਹੀ ਖਾਏਗੀ, ਇਹ ਸਾਰਾ ਕੁਛ ਹੀ ਖਾ ਸਕਦੀ ਹੁੰਦੀ ਹੈ, ਠੀਕ ਹੈ। ਤਾਂ ਇਹਨਾਂ ਦੀ ਰੋਕਥਾਮ ਲਈ ਬੂਟਿਆਂ ਦੇ ਟਿੱਡਿਆਂ ਲਈ ਸਿਫਾਰਸ਼ ਕੀਤੀਆਂ ਕੀਟਨਾਸ਼ਕ ਦਵਾਈਆਂ ਵਰਤੀਆਂ ਜਾ ਸਕਦੀਆਂ ਹਨ। ਕਿਹੜੀਆਂ ਦਵਾਈਆਂ? ਜਿਹੜੀਆਂ ਝੋਨੇ ਦੇ ਤੇਲੇ ਤੇ ਵਰਤਦੇ ਹੋ ਤੁਸੀਂ, ਜਿਹੜੀਆਂ ਦਵਾਈਆਂ ਜਿਹੜੀਆਂ ਝੋਨੇ ਦੇ ਤੇਲੇ ਦੀ ਪਲਾਂਟ ਹੋਪਰ ਦੇ ਲਈ, ਜਿਵੇਂ ਤੁਹਾਡੀ ਪੈਕਸਾਲੋਨ ਹੋ ਗਈ, ਊਲਾਲਾ ਹੋ ਗਈ, ਓਸ਼ੀਨ ਹੋ ਗਈ, ਟੋਕਨ ਹੋ ਗਈ, ਇਹ ਥਾਇਆਮਥੋਕਸਮ ਹੋ ਗਈ, ਇਹ ਕੁਇਨਾਈਲਫਾਸ ਹੋ ਗਈ, ਇਹਨਾਂ ਚੀਜ਼ਾਂ ਕੋਈ ਵੀ ਵਰਤ ਸਕਦੇ ਹੋ। ਲੇਕਿਨ ਆਪਾਂ ਇਹ ਦਵਾਈਆਂ ਸਾਰੀਆਂ ਨਹੀਂ ਵਰਤਣੀਆਂ, ਇਹ ਧਿਆਨ ਰੱਖਿਓ ਜੀ। ਕਿਉਂ? ਕਿਉਂਕਿ ਆਪਣੀ ਕਣਕ ਦੇ ਵਿੱਚ ਕਿਤੇ ਕਿਤੇ ਗੋਭ ਦੀ ਸੁੰਡੀ ਵੀ ਹੈ ਤੇ ਆਪਾਂ ਫਿਰ ਇੱਕ ਇਹੋ ਜਿਹਾ ਸਾਲਟ ਹੈ ਜਿਹਨੂੰ ਪਿਛਲੇ ਸਾਲਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਗੋਭ ਦੀ ਸੁੰਡੀ ਲਈ ਵੀ ਰਿਕਮੈਂਡ ਕਰਦੀ ਸੀਗੀ, ਪੱਤੇ ਖਾਣ ਵਾਲੀ ਸੁੰਡੀ ਲਈ ਵੀ ਸਿਫਾਰਸ਼ ਕਰਦੀ ਸੀਗੀ ਤੇ ਉਹਨੂੰ ਇਹ ਟਿੱਡੇ ਲਈ ਵੀ ਸਿਫਾਰਸ਼ ਕਰਦੀ ਹੈ। ਭਾਵੇਂ ਕਿ ਹੁਣ ਇਹ ਯੂਨੀਵਰਸਿਟੀ ਸਿਫਾਰਸ਼ ਜਿਹੜਾ ਹੈਗਾ, ਤਾਂ ਇਹ ਕਿਹੜੀ ਦਵਾਈ ਹੈ? ਇਹ ਦਵਾਈ ਹੈਗੀ, ਇਹ ਲਿਖੀ ਹੈ 800 ਮਿਲੀਲੀਟਰ ਏਕਾਲਕਸ ਕੁਇਨਗਾਰਡ ਕੁਇਨਾਲਮਾਸ 25 EC ਕੁਇਨਾਲਫਾਸ, ਠੀਕ ਹੈ। ਅਸੀਂ ਇਹਨੂੰ ਕਣਕ ਛੋਟੀ ਹੈ, 800 ml ਨਹੀਂ 500 ml ਦਾ ਸਪਰੇਅ ਕਰ ਰਹੇ ਹਾਂ, ਉਹਦੇ ਨਾਲ ਇਹਦੇ ਰਿਜ਼ਲਟ ਮਿਲ ਰਹੇ ਹੈ, ਖੇਤ ਦੇ ਵਿੱਚ ਰਿਜ਼ਲਟ ਮਿਲ ਰਹੇ ਹੈ। ਇਹ ਦੋਵੇਂ ਤਰੀਕੇ ਨਾਲ ਕੰਮ ਕਰਦੀ ਹੈ ਇਹ, ਤਾਂ ਇਹਨੂੰ ਤੁਸੀਂ ਸਪਰੇਅ ਕਰਦੇ ਹੋ, ਕੰਟਰੋਲ ਮਿਲਦਾ ਹੈ। ਤਾਂ ਕਹਿਣ ਦਾ ਮਤਲਬ ਇਹ ਕਿ ਜੇਕਰ ਤੁਹਾਡੇ ਖੇਤ ਦੇ ਵਿੱਚ tidda ਆ ਗਿਆ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਕਹਿਣਾ ਕਿ ਇਹਦੇ ਲਈ ਤੁਸੀਂ ਜਿਹੜਾ ਝੋਨੇ ਦਾ ਤੇਲਾ ਕੰਟਰੋਲ ਕਰਨ ਵਾਲੀਆਂ ਦਵਾਈਆਂ ਉਹਦਾ ਸਪਰੇਅ ਕਰੋ ਤਾਂ ਕੰਟਰੋਲ ਹੋ ਜਾਏਗਾ। ਤੇ ਅਸੀਂ ਜਿਹੜਾ ਹੈਗਾ ਇਹ ਕਿਊਨੋਲਫਾਸ 25 EC ਦਾ ਸਪਰੇਅ ਖੇਤਾਂ 'ਚ ਕਰਾ ਰਹੇ ਹਾਂ, ਉਹਦੇ ਨਾਲ ਰਿਜ਼ਲਟ ਮਿਲ ਰਹੇ ਹੈ। ਤਾਂ ਤੁਸੀਂ ਵੀ ਇਹਨੂੰ ਟਰਾਈ ਕਰਕੇ ਆਪਣੇ ਰਿਜ਼ਲਟ ਲੈ ਸਕਦੇ ਹੋ ਤੇ ਉਹਦਾ ਕਮੈਂਟ ਦੇ ਵਿੱਚ ਦੱਸਣਾ ਜ਼ਰੂਰ ਹੈ ਕਿ ਹੱਲ ਹੋਇਆ ਕਿ ਨਹੀਂ ਹੋਇਆ। ਬਾਕੀ ਇੱਕ ਦੋ ਦਿਨ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਟੀਮ ਆਪਣੇ ਕਿਸਾਨ 'ਚ ਕੀ ਉਹ ਅੱਗੇ ਕਹਿੰਦੇ ਆ, ਰਿਕਮੈਂਡੇਸ਼ਨ ਆਉਂਦੀ ਹੈ, ਉਹ ਆਪਾਂ ਅੱਗੇ ਦੇਖਦੇ ਹਾਂ। ਓਨੀ ਦੇਰ ਤੱਕ ਆਪਾਂ ਇਹਦੇ ਨਾਲ ਕੰਮ ਕਰਦੇ ਹਾਂ, ਠੀਕ ਹੈ। ਬਾਕੀ ਇਹ ਜਿਹੜਾ ਹਮਲਾ ਜਿਵੇਂ ਜਿਵੇਂ ਠੰਡ ਵਧੇਗੀ ਉਵੇਂ ਇਹਦਾ ਹਮਲਾ ਘਟੇਗਾ। ਜ਼ਿਆਦਾਤਰ ਇਹਦਾ ਹਮਲਾ ਸਤੰਬਰ ਅਕਤੂਬਰ ਦੇ ਵਿੱਚ ਹੀ ਬਹੁਤਾ ਵੱਡਾ ਹਮਲਾ ਹੁੰਦਾ ਹੈ। ਐਕਚੁਅਲੀ ਹੋ ਕੀ ਗਿਆ ਕਿ ਜਿਹੜਾ ਅਕਤੂਬਰ ਵਾਲਾ ਤਾਪਮਾਨ ਹੈ ਉਹ ਨਵੰਬਰ 'ਚ ਫਿਰਦਾ ਹੈ। ਆਹ ਜਿਹੜੇ ਹੁਣ 10 ਡਿਗਰੀ ਤੋਂ ਥੱਲੇ ਤਾਪਮਾਨ ਜਾਣੇ ਸ਼ੁਰੂ ਹੋਏ ਆ ਨਾ, ਇਹ ਨਵੰਬਰ ਦੇ ਸ਼ੁਰੂ 'ਚ ਹੋਣੇ ਚਾਹੀਦੇ ਸੀਗੇ, ਪਰੰਤੂ ਜਿਹੜਾ ਤਾਪਮਾਨ 15 ਤੋਂ 20 ਦਿਨ ਪਿਛਾਂਹ ਨੂੰ ਚਲਾ ਗਿਆ, ਉਹ 20 ਦਿਨ ਦੇ ਵਿੱਚ ਚੱਕਰ ਪੈ ਗਿਆ ਕਿ ਉਹ ਜਿਹੜੇ ਕੀੜੇ ਸੀਗੇ ਗਾਂਹ ਤੱਕ ਆ ਗਏ, ਤੁਹਾਡੀ ਕਣਕ ਦਾ ਨੁਕਸਾਨ ਵੀ ਕਰ ਗਏ। ਤਾਂ ਇਹ ਤੁਸੀਂ ਜਿਹੜਾ ਹੈਗਾ ਹੁਣ ਧਿਆਨ ਰੱਖਣਾ ਪਏਗਾ। ਮੇਰੇ ਖਿਆਲ ਤੁਹਾਨੂੰ ਇਹ ਸਮਝ ਲੱਗ ਗਿਆ ਹੋਵੇਗਾ ਕਿ tidda ਕੀ ਹੈ ਤੇ ਇਹਨੂੰ ਕਿਵੇਂ ਕੰਟਰੋਲ ਕਰਨਾ। ਹਾਂ, ਇੱਕ ਗੱਲ ਹੋਰ ਹੈ, ਇੱਕ ਚੀਜ਼ ਧਿਆਨ ਰੱਖਿਆ ਕਰੋ ਕਿ ਇਹ ਜਿਹੜਾ tidda ਹੈਗਾ ਨਾ, ਇਹਨੂੰ ਮਾਰਨਾ ਹੈ ਤਾਂ ਕਣਕ ਦਾ ਬੀਜ ਸੋਧ ਕੇ ਬੀਜਿਆ ਕਰੋ। ਜਾਂ ਤਾਂ ਗਾਚੋ ਵਾਲਾ ਸਾਲਟ ਆਉਂਦਾ ਹੈ, ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਥਾਇਆਮਥੋਕਸਮ 70% ਦੀ ਸਿਫਾਰਿਸ਼ ਕਰਦੀ ਹੈ, ਹਨਾ, ਝੋਨੇ ਦੇ ਕਣਕ ਦੇ ਬੀਜ ਨੂੰ ਲਾ ਕੇ ਬੀਜਣ ਦੀ। ਜੇ ਤੁਸੀਂ ਉਹ ਦਵਾਈ ਲਾ ਕੇ ਬੀਜਦੇ ਹੋ ਤੇ ਇਹਦਾ ਹਮਲਾ ਬਹੁਤ ਘੱਟ ਹੋਏਗਾ ਕਣਕ ਨੂੰ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਉਹ ਦਵਾਈ ਕੰਟਰੋਲ ਕਰਦੀ ਹੈ। ਤਾਂ ਇਸ ਲਈ ਅੱਗੇ ਤੋਂ ਹੁਣ ਜਿਹੜਾ ਵੀ ਕਿਸਾਨ ਵੀ ਕਣਕ ਬੀਜ ਰਿਹਾ, ਭਾਵੇਂ ਕਿਹੜੀ ਹੁਣ ਕਿਸਾਨ ਕਣਕ ਬੀਜੀ ਜਾ ਰਹੀ ਹੈ, ਉਹਦੇ ਤੇ ਟਿੱਡੇ ਦਾ ਹਮਲਾ ਨਹੀਂ ਹੋਏਗਾ, ਕਿਉਂਕਿ ਠੰਡ ਪੈਣੀ ਸ਼ੁਰੂ ਹੋ ਜਾਣੀ ਹੈ। ਗੇਤੀ ਦੇ ਉੱਪਰ ਹਮਲਾ ਜ਼ਿਆਦਾ ਸੀਗਾ ਤੇ ਉਹ ਹਮਲਾ ਹੌਲੀ ਹੌਲੀ ਘੱਟ ਜਾਏਗਾ, ਪਰੰਤੂ ਜਿਹੜੇ ਅਗਲੇ 5 ਤੋਂ 7 ਦਿਨ ਆ, ਜਿਸ ਹਿਸਾਬ ਨਾਲ tidda ਨੁਕਸਾਨ ਕਰ ਰਿਹਾ ਹੈ, ਇਹ ਟਿੱਡੀ ਦਲ ਦੀ ਤਰ੍ਹਾਂ ਹਮਲਾ ਕਰ ਰਿਹਾ ਹੈ, ਤਾਂ ਇਸ ਤੋਂ ਰੁਕਣਾ ਮੁਸ਼ਕਲ ਹੈ। ਤੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਆਪਾਂ ਕਿਊਨੋਲ ਫੋਸ ਵਗੈਰਾ ਕੋਈ ਜੇ ਇਸ ਤਰ੍ਹਾਂ ਤੇਲੇ ਵਾਲੇ ਸਪਰੇਅ ਜਿਹੜੇ ਹੈਗੇ ਕੋਈ ਕਰਕੇ ਇਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਠੀਕ ਹੈ ਜੀ। ਜਿਹੜੇ ਕਿਸਾਨ ਵੀਰਾਂ ਨੇ ਆਪਣੇ ਖੇਤ ਦੇ ਵਿੱਚ ਗੇਤੀ ਬਿਜਾਈ ਕੀਤੀ, ਆਪਣੇ ਖੇਤ ਨੂੰ ਜ਼ਰੂਰ ਵਾਚ ਕਰਦੇ ਰਹੋ। ਜੇਕਰ ਕੋਈ ਦਿੱਕਤ ਆਉਂਦੀ ਹੈ, ਖੇਤੀ ਮਾਹਿਰਾਂ ਦੀ ਸਲਾਹ ਦੇ ਨਾਲ ਰਿਜ਼ਲਟ ਲਵੋ। ਇੰਨੀ ਗੱਲ ਜ਼ਰੂਰ ਹੈ ਕਿ ਜਿਹੜਾ ਵੀ ਇੱਕ ਕਲੋਰੋਸਾਈਪਰ ਕਰ ਰਹੇ ਆ, ਉਹਦਾ ਜ਼ੀਰੋ ਰਿਜ਼ਲਟ ਸਾਨੂੰ ਮਿਲਿਆ, ਅਸੀਂ ਖੇਤਾਂ 'ਚ ਕਰਕੇ ਦੇਖ ਲਈਏ। ਹੁਣ ਤੁਸੀਂ ਆਪਣੇ ਤਜਰਬਾ ਵੀ ਕਰੋ, ਨਾਲ ਸਾਨੂੰ ਸ਼ੇਅਰ ਵੀ ਕਰੋ ਕਿ ਤੁਸੀਂ ਜਿਹੜਾ ਹੈਗਾ ਕੀ ਕੀ ਚੀਜ਼ਾਂ ਵਰਤ ਰਹੇ ਹੋ, ਕਿਸ ਤਰੀਕੇ ਨਾਲ ਤੁਹਾਨੂੰ ਇਹਦੇ ਰਿਜ਼ਲਟ ਮਿਲੇ ਹੈ। ਬਾਕੀ ਮੈਂ ਤੁਹਾਨੂੰ ਆ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਿਫਾਰਸ਼ ਹੈ, ਤੁਹਾਨੂੰ ਉਹ ਵੀ ਦਿਖਾ ਦਿੱਤੀਆਂ, ਤੇ ਇਹਦੇ ਨਾਲ ਨਾਲ ਜਿਹੜਾ ਆਪਣਾ ਖੇਤ ਦੇ ਵਿੱਚ ਅਸੀਂ ਜੋ ਪ੍ਰੈਕਟੀਕਲੀ ਕੰਮ ਕਰਕੇ ਦੇਖਿਆ, ਉਹ ਵੀ ਤੁਹਾਨੂੰ ਦਿਖਾ ਦਿੱਤਾ ਹੈ। ਠੀਕ ਹੈ, ਜ਼ਰੂਰੀ ਨਹੀਂ ਕਿ ਪੂਰੇ ਪੰਜਾਬ 'ਚ ਹਮਲਾ ਹੋਏਗਾ। ਜਿਸ ਖੇਤ 'ਚ ਹਮਲਾ ਹੋਇਆ, ਤੁਸੀਂ ਉੱਥੇ ਹੀ ਇਹਦੇ ਬਾਰੇ ਗੱਲ ਕਰਨੀ। ਅਸੀਂ ਹਮਲੇ ਦੀ ਭਿਆਨਕਤਾ ਦੀ ਗੱਲ ਕਰਦੇ ਹਾਂ, ਜਿੱਥੇ ਕਿ ਇਹਨੇ ਕਈ ਕਿੱਲੇ ਖਤਮ ਕੀਤੇ ਲੋਕਾਂ ਦੇ। ਜੇ 5-4 ਪੱਤੇ ਖਾਧੇ, 10 ਖਾਧੇ, ਫੇਰ ਘਬਰਾਉਣ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ, ਉਮੀਦ ਕਰਦਾ ਜਾਣ ਕੇ ਲਾਈਵ ਸਭ ਤੋਂ। ਧੰਨਵਾਦ ਦੋਸਤੋ।